ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਘੈਂਟ ਹੀ ਹੋਵੋਗੇ। ਤੇ ਬਾਈ ਸਵਾਗਤ ਹੈ ਮੇਰੇ ਨਵੇਂ vlog ਦੇ ਵਿੱਚ ਤੁਹਾਡਾ। ਤੇ ਬਾਈ ਖਾਸੇ ਦਿਨ ਹੋ ਗਏ ਸੀਗੇ, ਦੂਜੀ ਵੀਡੀਓ ਤਾਂ ਬਣਾਈ ਨਹੀਂ ਹੈਗੀ, ਮੈਂ vlog ਹੀ ਬਣਾ ਲਈਏ ਚੱਲ। ਫਿਰ ਬਾਈ ਨਾਲੇ ਤੁਹਾਨੂੰ ਸਰਪ੍ਰਾਈਜ਼ ਦੇਣੇ ਸੀਗੇ, ਮਤਲਬ ਸਰਪ੍ਰਾਈਜ਼ ਦੇਣਾ ਸੀਗਾ ਇੱਕ, ਤੇ ਉਹ ਮੈਂ ਤੁਹਾਨੂੰ ਦੇਵਾਂਗਾ ਵੀਡੀਓ ਦੇ ਐਂਡ ਦੇ ਵਿੱਚ, ਤੇ ਵੀਡੀਓ ਦੇ ਨਾਲ ਬਣੇ ਰਹੋ। ਤੇ ਅਜੇ ਮੰਮੀ ਨੇ ਸਮਾਨ ਜਿਹਾ ਮੰਗਾਇਆ ਸੀਗਾ, ਉਹ ਲਿਆ ਕੇ ਦਿੰਨਾ, ਤੇ ਮਿਲਦਾ ਤੁਹਾਨੂੰ ਮੈਂ ਸਮਾਨ ਲਿਆ ਕੇ। ਤੇ ਬਾਈ ਮੰਮੀ ਨੂੰ ਤਾਂ ਲਿਆਤਾ ਸੀਗਾ ਸਮਾਨ ਮੈਂ, ਤੇ ਤੁਹਾਨੂੰ ਇੱਧਰ ਆਵਾਜ਼ ਆ ਰਹੀ ਹੋਣੀ ਬਹੁਤ ਜ਼ਿਆਦਾ, ਪੰਖਾ ਚੱਲ ਰਿਹਾ ਇੱਧਰ। ਤੇ ਬਾਈ ਆਹ ਦੇਖੋ, ਮੈਂ ਸਾਈਕਲ ਹੀ ਲੈ ਕੇ ਆਇਆ ਸੀਗਾ ਆਪਦੀ ਨਵੀਂ। ਤੇ ਬਾਈ ਇਹ ਵਾਲਾ ਸਰਪ੍ਰਾਈਜ਼ ਨਹੀਂ ਹੈਗਾ, ਸਰਪ੍ਰਾਈਜ਼ ਅਲੱਗ ਆ, ਉਹ ਤੁਹਾਨੂੰ ਵੀਡੀਓ ਦੇ ਲਾਸਟ 'ਚ ਦਿਖਾਊਂਗਾ। ਐਂਡ ਬਾਈ ਤੁਸੀਂ ਆਹ ਦੇਖ ਸਕਦੇ ਹੋ ਬਾਈ, ਇਹ ਹੈ ਗਗਨ ਬਾਈ, ਇਹ ਮੇਰੇ ਨਾਲ ਵੀਡੀਓ ਬਣਵਾਉਂਦਾ, ਮੇਰਾ ਭਾਈ ਆ ਇਹ।
ਛੱਡ ਦਿਓ ਇਹਨੂੰ, ਕੋਈ ਫਾਇਦਾ ਨਹੀਂ।
ਤੇ ਬਾਈ ਹੁਣ ਮੈਂ ਚੱਲਿਆ ਸੀਗਾ ਸਮਾਨ ਲੈਣ।
2000 years later.
ਆ ਗਿਆ ਮੈਂ ਯਾਰ ਦੁਕਾਨ ਤੋਂ, ਤੇ ਬਾਈ ਪੈਨ ਵੀ ਲੈ ਆਇਆ ਮੈਂ, ਤੇ ਨਾਲ ਹੀ ਚੀਜ਼ੀ ਲੈ ਆਇਆ। ਤੇ ਬਾਈ ਤੁਸੀਂ ਪਿੱਛੇ ਦੇਖ ਹੀ ਸਕਦੇ ਹੋ, ਸੇਮੀਆਂ ਬਣਨ ਦੀ ਤਿਆਰੀ ਹੋ ਰਹੀ ਆ। ਆਇਆ ਸੀਗਾ ਮੈਂ ਤਾਂ ਨਿੰਬੂ ਮਸਾਲਾ, ਤੇ ਬਾਈ ਇਹ ਤਾਂ ਮੈਂ ਖਾ ਲਿਆ। ਤੇ ਬਾਈ ਹੁਣ ਮੈਂ ਲੱਗਿਆ ਪੜ੍ਹਨ, ਤੇ ਤੁਹਾਨੂੰ ਪੜ੍ਹ ਪੁੜ੍ਹ ਕੇ ਮਿਲਦਾ ਮੈਂ, ਤੇ ਫਿਰ ਤੁਹਾਨੂੰ ਸਰਪ੍ਰਾਈਜ਼ ਵੀ ਦੇਵਾਂਗੇ। ਤੇ ਬਾਈ ਵੀਡੀਓ ਨਾਲ ਬਣੇ ਰਹੋ ਜੇ ਸਰਪ੍ਰਾਈਜ਼ ਦੇਖਣਾ। ਬਾਈ ਮੈਂ ਹੁਣ ਨਹਾ ਧੋ ਕੇ ਤਿਆਰ ਹੋ ਗਿਆ ਸੀਗਾ, ਤੇ ਬਾਈ ਦੂਜੇ ਕੱਪੜੇ ਪਾ ਲਏ, ਪਰਨਾ ਵੀ ਦੁਬਾਰਾ ਬੰਨ੍ਹਿਆ ਹੈਗਾ। ਤੇ ਬਾਈ ਪੜ੍ਹ ਪੁੜ੍ਹ ਕੇ ਤਾਂ ਹੋ ਗਿਆ ਆਪਾਂ ਤਿਆਰ, ਸ਼ਾਮ ਪੈ ਗਈ ਇੱਕ ਹਿਸਾਬ ਨਾਲ ਤਾਂ ਬਾਈ। ਤੇ ਆ ਇੱਧਰ ਤੁਸੀਂ ਦੇਖ ਸਕਦੇ ਹੋ ਸਾਰੇ ਕਿਤੇ ਸੇਮੀਆਂ ਬਣੀ ਜਾਂਦੀਆਂ ਨੇ। ਆਹ ਦੇਖੋ ਯਾਰ, ਇੱਧਰ ਵੀ ਸੇਮੀਆਂ ਬਣਾਉਣ ਵਾਲੇ ਆਏ ਹੋਏ ਨੇ ਜੀ। ਬਾਈ ਇੱਧਰ ਤਾਂ ਸੇਮੀਆਂ ਵੱਟ ਰਹੇ ਨੇ, ਅਸੀਂ ਵੀ ਵੱਟ ਲਈਆਂ, ਪਰ ਅਸੀਂ ਜੰਦੀ ਨਾਲ ਵੱਟੀਆਂ ਨੇ ਤੇ ਆਹ ਮਸ਼ੀਨ ਨਾਲ ਵਟਾ ਰਹੇ ਨੇ। ਤੇ ਹਾਂਜੀ, ਬਾਕੀ ਮੈਂ ਕੰਮ ਕੁੰਮ ਕਰਕੇ ਹੋ ਗਿਆ ਸੀ ਰੈਡੀ। ਤੇ ਜੀ ਬਾਈ ਜਿਹਦਾ ਤੁਹਾਨੂੰ ਇੰਤਜ਼ਾਰ ਸੀਗਾ, ਤੇ ਹੁਣ ਆਪਾਂ ਉਹ ਕਰਨ ਜਾ ਰਹੇ ਹਾਂ। ਤੇ ਬਾਈ ਤੁਹਾਨੂੰ ਦਿਖਾਉਂਦੇ ਹਾਂ ਹੁਣ ਸਰਪ੍ਰਾਈਜ਼, ਤਾਂ ਬਾਈ ਦੇਖੋ। ਬਾਈ ਜੀ ਤੁਹਾਨੂੰ ਸਰਪ੍ਰਾਈਜ਼ ਵੀ ਦੇ ਹੀ ਦਿੰਦੇ ਆ ਫਿਰ।
ਛੱਡਣਾ ਨਹੀਂ ਇਹਨੂੰ।
ਨਹੀਂ ਨਹੀਂ, ਛੱਡਦਾ ਨਹੀਂ। ਬਾਈ ਉੱਧਰ ਆਵਾਜ਼ ਆ ਰਹੀ ਹੋਣੀ, ਸੇਮੀਆਂ ਵੱਟ ਰਹੇ ਨੇ। ਬਾਈ ਤੁਹਾਨੂੰ ਸਰਪ੍ਰਾਈਜ਼ ਦੇ ਹੀ ਦਿੰਦੇ ਆ। ਆਹ ਦੇਖੋ ਯਾਰ ਬਾਈ, ਅਸੀਂ ਨਵੀਂ ਫੀਮੇਲ ਡੌਗ ਲੈ ਕੇ ਆਏ ਆ ਯਾਰ, ਫੀਮੇਲ ਆ ਇਹ। ਤੇ ਬਾਈ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਕਿਊਟ ਆ ਯਾਰ ਇਹ। ਤੇ ਬਾਈ ਇਹਦਾ ਨਾਮ ਆਪਾਂ ਨੇ ਕੈਂਡੀ ਰੱਖਤਾ। ਤੇ ਬਾਈ ਇਹ ਬੰਨ੍ਹ ਰੱਖੀ ਹੈਗੀ ਹਜੇ। ਆਹ ਦੇਖੋ ਯਾਰ।
ਕਿੱਦਾਂ ਲੱਗੀ ਇਹ ਸਾਡੀ ਫੀਮੇਲ ਡੌਗ ਤੁਹਾਨੂੰ? ਤੇ ਬਾਈ ਅਸੀਂ ਨਵੀਂ ਓ ਲਿਆਂਦੀ ਆ ਇਹ, ਖਾਸੇ ਦਿਨ ਹੋ ਗਏ ਆ ਤਾਂ ਵੈਸੇ, ਪਰ ਮੈਂ vlog ਅੱਜ ਬਣਾ ਰਿਹਾ ਕਿਉਂਕਿ ਯਾਰ ਮੈਂ ਦੂਜਾ ਕੰਟੈਂਟ ਸ਼ੁਰੂ ਕਰਿਆ ਹੋਇਆ ਹੈਗਾ ਫਨੀ ਵੀਡੀਓ ਬਣਾਉਣ ਵਾਲਾ, ਤਾਂ ਕਰਕੇ ਯਾਰ ਮੈਂ ਫਿਰ vlog ਘੱਟ ਹੀ ਪਾਉਂਦਾ ਹੁੰਦਾ। ਤੇ ਮਹਾਂ ਇੰਨੇ ਦਿਨ ਹੋ ਗਏ ਚੱਲ ਵੀਡੀਓ ਬਣਾਈ ਨਹੀਂ ਹੈਗੀ, ਮੈਂ vlog ਹੀ ਬਣਾ ਲੈਂਦੇ ਹਾਂ। ਤੇ ਮੈਂ ਦਿਖਾ ਦਿੰਦੇ ਹਾਂ ਨਾਲੇ ਨਵਾਂ ਜਿਹੜਾ ਅਸੀਂ ਡੌਗ ਲੈ ਕੇ ਆਏ ਹਾਂ। ਤੇ ਬਾਈ ਛੁੱਟੀ ਨੇ ਹੁਣ, ਛੁੱਟੀਆਂ ਨੇ ਦੋ ਤਿੰਨ, ਉਹਦੇ ਵਿੱਚ ਤੁਹਾਨੂੰ ਅਸੀਂ ਵੀਡੀਓ ਲਿਆ ਦਾਂਗੇ, ਵਧੀਆ ਵੀਡੀਓ ਆ ਜੂਗੀ ਤੁਹਾਡੇ ਲਵੇ। ਪਰਸੋਂ, ਕੱਲ੍ਹ ਪਰਸੋਂ ਤੱਕ ਆ ਜੂਗੀ ਜਾਂ ਤਾਂ ਕੱਲ੍ਹ ਨੂੰ ਹੀ ਆ ਜੂਗੀ। ਤੇ ਬਾਈ ਬਾਕੀ ਹੁਣ ਕੁਝ ਕਰਨ ਨੂੰ ਹੈਗਾ ਨਹੀਂ ਸੀਗਾ। ਤੇ ਯਾਰ ਤੁਸੀਂ ਯਾਰ ਮੌਸਮ ਦੇਖੋ, ਤੁਹਾਨੂੰ ਮੈਂ ਮੌਸਮ ਦੇ ਸ਼ੋਰਟਸ ਦਿਖਾਨਾ। ਤੇ ਬਾਈ ਤੁਸੀਂ ਦੇਖਿਆ ਯਾਰ ਮੌਸਮ ਕਿੰਨਾ ਘੈਂਟ ਹੋ ਰਿਹਾ, ਧੁੱਪ ਪੈ ਰਹੀ ਆ ਪਰ ਬਾਈ ਠੰਡੀ ਹਵਾ ਚੱਲ ਰਹੀ ਆ ਯਾਰ। ਮੈਂ ਕੋਠੇ ਤੇ ਆ ਗਿਆ ਸੀਗਾ, ਆਹ ਦੇਖੋ ਯਾਰ ਪਿੱਛੇ ਸਾਡਾ ਪਿੰਡ ਬਾਹਲਾ ਹੀ ਸੋਹਣਾ ਯਾਰ। ਤੇ ਹੁਣ ਮੈਂ ਥੱਲੇ ਚੱਲਦਾ ਯਾਰ, vlog ਮੈਂ ਘੱਟ ਹੀ ਬਣਾਉਣਾ ਹੁੰਦਾ, ਜਿਵੇਂ ਵਧੀਆ ਵਧੀਆ ਕੋਈ ਸੀਨ ਲੱਗਦੇ ਆ ਉਦੋਂ ਬਣਾ ਲੈਣਾ vlog। ਆਹ ਦੇਖੋ ਯਾਰ ਕਿੰਨੀ ਸ਼ੈਤਾਨ ਆ ਇਹ ਯਾਰ, ਬਹੁਤ ਚੌੜ ਕਰਦੀ ਆ, ਬੰਨ੍ਹ ਰੱਖਿਆ ਗਿਆ, ਐਂ ਕਹਿ ਰਹੀ ਆ ਵੀ ਖੋਲੋ ਮੈਨੂੰ। ਆਹ ਦੇਖੋ ਯਾਰ। ਦੱਸੋ ਯਾਰ ਕਿੱਦਾਂ ਲੱਗਿਆ ਤੁਹਾਨੂੰ ਅੱਜ ਦਾ ਇਹ vlog? ਤੇ ਆਪਾਂ vlog ਵੀ ਲਿਆਂਦੇ ਰਹਾਂਗੇ ਤੇ ਵੀਡੀਓਜ਼ ਤਾਂ ਯਾਰ ਆਉਂਦੀਆਂ ਰਹਿਣਗੀਆਂ। ਤੇ ਯਾਰ ਮੈਂ ਹੁਣ ਵੀਡੀਓਜ਼ ਡੇਲੀ ਨਹੀਂ ਪਾਉਂਦਾ ਹੈਗਾ ਕਿਉਂਕਿ ਯਾਰ ਹੁਣ ਪੜ੍ਹਾਈ ਵੀ ਆ, 10th class ਆ ਮੇਰੀ ਯਾਰ, ਤਾਂ ਕਰਕੇ। ਤੇ ਹੁਣ ਜੇ ਚੈਨਲ ਬਣਾਇਆ ਤਾਂ ਮੈਂ ਚਲਾਉਣਾ ਵੀ ਆ, ਫਿਰ ਅਸੀਂ ਥੋੜ੍ਹੀ ਥੋੜ੍ਹੀ ਵੀਡੀਓਜ਼ ਪਾਈ ਜਾਂਦੇ ਹੁੰਦੇ ਹਾਂ, ਤਾਂ ਕਰਕੇ ਯਾਰ ਵੀਡੀਓਜ਼ ਆ ਨਹੀਂ ਰਹੀਆਂ ਹੈਗੀਆਂ ਇੰਨੇ ਦਿਨਾਂ ਤੋਂ। ਇਹੀ ਰੀਜ਼ਨ ਆ ਬਸ, ਤਾਂ ਨਹੀਂ ਆ ਰਹੀਆਂ ਵੀਡੀਓਜ਼। ਨਹੀਂ ਉਹ ਤਾਂ ਫਿਰ ਯਾਰ ਨਹੀਂ ਤਾਂ ਵੀਡੀਓਜ਼ ਅਸੀਂ ਪਾਉਂਦੇ ਹੀ ਰਹਿੰਦੇ ਹਾਂ। ਪਹਿਲਾਂ ਜਿਵੇਂ ਇਕੱਠੀਆਂ ਪਾ ਦਿੰਦੇ ਹੁੰਦੇ ਸੀਗੇ, ਉਦੋਂ ਛੁੱਟੀਆਂ ਸੀਗੀਆਂ ਯਾਰ। ਤੇ ਹੁਣ ਜਿਵੇਂ ਸਕੂਲ ਰੈਗੂਲਰ ਲੱਗਦੇ ਰਹਿੰਦੇ ਨੇ, ਜਿਵੇਂ ਹੁਣ ਯਾਰ ਛੁੱਟੀਆਂ ਆ ਗਈਆਂ ਹੁਣ, ਤਾਂ ਕਰਕੇ ਫਿਰ ਆਪਾਂ ਵੀਡੀਓਜ਼ ਬਣਾ ਕੇ ਪਾ ਦਾਂਗੇ। ਤੇ ਬਾਕੀ ਦੱਸੋ ਯਾਰ ਕਿੱਦਾਂ ਲੱਗਿਆ ਅੱਜ ਦਾ ਇਹ vlog? ਜੇ vlog ਵਧੀਆ ਲੱਗਿਆ ਤਾਂ ਲਾਈਕ ਕਰਿਓ ਤੇ ਚੈਨਲ ਨੂੰ ਵੀ ਯਾਰ subscribe ਕਰੋ। ਹਜੇ ਤੱਕ 42 subscribe ਹੋ ਗਿਆ ਉਹਨੇ, 42 subscribe। ਜੇ ਦੇਖਿਆ ਜਾਵੇ ਯਾਰ ਠੀਕ ਨੇ ਤੇ ਥੋੜ੍ਹੇ ਜਿਹੇ ਦਿਨਾਂ 'ਚ ਹੋਏ ਨੇ। ਤਾਂ ਓਕੇ ਯਾਰ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।